ਭਾਈ ਦੇਸ਼ ਦੇ ਪੰਜਾਬ ਦੇ ਇਨਸਾਫ ਪਸੰਦ ਲੋਕਾਂ ਨੂੰ ਮੇਰੀ ਅਪੀਲ ਹੈ ਮੈਂ ਬੇਨਤੀ ਕਰਨੀ ਚਾਹੁੰਦਾ ਦੋਸਤੋ ਕਿ ਤੁਹਾਨੂੰ ਸਾਰਿਆਂ ਨੂੰ ਬੜਾ ਚੰਗੀ ਤਰ੍ਹਾਂ ਪਤਾ ਹੈ ਕਿ ਬਠਿੰਡਾ ਡਿਸਟ੍ਰਿਕਟ ਦੇ ਪਿੰਡ ਪਸੋਖਾਨਾਂ ਦੇ ਵਿੱਚੋਂ ਦੀ ਇੱਕ ਗੰਦੇ ਪਾਣੀ ਦਾ ਨਾਲਾ ਕੱਢਣ ਦੇ ਲਈ ਬਠਿੰਡਾ ਕਾਕਾ ਕੋਟੜਾ ਜੀ ਉਹਨਾਂ ਦੇ ਨਾਲ ਉਹਨਾਂ ਦੇ ਸਾਥੀ ਉਹ ਲਗਾਤਾਰ 27 ਤਰੀਕ ਤੋਂ ਭੁਖੜ ਧਾਲ ਤੇ ਬੈਠੇ ਨੇ ਉਹਨਾਂ ਨੇ ਕੁਝ ਨਹੀਂ ਖਾਧਾ ਔਰ ਉਹਨਾਂ ਦੀ ਸਿਹਤ ਦਿਨੋ ਦਿਨ ਵਿਗੜ ਰਹੀ ਹੈ ਅਸੀਂ ਅੱਜ ਪ੍ਰੋਗਰਾਮ ਬਣਾਇਆ ਸੀਗਾ ਕਿ ਇੱਕ ਪ੍ਰੈਸ ਦੇ ਸਾਹਮਣੇ ਜਾ ਕੇ ਸਰਕਾਰ ਨੂੰ ਇਹ ਜਾਣਕਾਰੀ ਆ ਦਿੱਤੀ ਜਾਵੇ ਔਰ ਨਾਲ ਦੀ ਨਾਲ ਪ੍ਰੈਸ ਕਾਨਫਰੰਸ ਦੇ ਰਾਹੀਂ ਲੋਕਾਂ ਨੂੰ ਇਹ ਜਾਣਕਾਰੀ ਦਿੱਤੀ ਜਾਵੇ ਕਿ ਇਹ ਮੁੱਦਾ ਆ ਹੈ ਤੇ ਜਿਹਦੇ ਕਰਕੇ ਸਾਡੇ ਆਗੂ ਮਰਨਮਰਤ ਪੁਖਰ ਤਾਲ ਤੇ ਬੈਠੇ ਨੇ ਔਰ ਉੱਥੇ ਦਿਨੋ ਦਿਨ ਉਹਨਾਂ ਦੀ ਸਿਹਤ ਵਿਗੜ ਰਹੀ ਹੈ ਔਰ ਸਰਕਾਰ ਦੇ ਕੰਨ ਤੇ ਜੂੰ ਤੱਕ ਨਹੀਂ ਸਕ ਰਹੀ ਔਰ ਐਸੀ ਇੱਕ ਮੈਸੇਜ ਲੈ ਕੇ ਜਾਣ ਵਾਸਤੇ ਲੋਕਾਂ ਦੇ ਵਿੱਚ ਗੱਲ ਲੈ ਕੇ ਜਾਣ ਵਾਸਤੇ ਅਸੀਂ ਪ੍ਰੈਸ ਕਾਨਫਰੰਸ ਕਰਨ ਦਾ ਬਠਿੰਡੇ ਦੇ ਵਿੱਚ ਪ੍ਰੈਸ ਕਾਨਫਰੰਸ ਕਰਨ ਦਾ ਪ੍ਰੋਗਰਾਮ ਬਣਾਇਆ ਜਿਹਦੇ ਤਹਿਤ ਅੱਜ ਇੱਥੇ ਖਰੀਦਪੁਰ ਦੀ ਪੁਲਿਸ ਆ ਕੇ ਇਸ ਵੇਲੇ ਫਿਰ ਮੇਰੇ ਘਰ ਨੂੰ ਚਾਸ਼ਮੇ ਰੋ ਕੇ ਰੱਪਾਇਆ ਹੋਇਆ ਹੈ ਅਧਿਕਾਰੀਆਂ ਨੇ ਇੱਥੇ ਆ ਕੇ ਮੈਨੂੰ ਹਾਊਸ ਅਰੈਸਟ ਕਰ ਲਿਆ ਘਰੇ ਰੀਟੇਨ ਕਰ ਲਿਆ ਹੈ ਕਿ ਇਹ ਪ੍ਰੈਸ ਕਾਨਫਰੰਸ ਨਾ ਕੀਤੀ ਜਾਵੇ। ਸੋ ਮੈਂ ਸਮੂਹ ਪੱਤਰਕਾਰ ਭਾਈਚਾਰੇ ਨੂੰ ਬੇਨਤੀ ਕਰਨਾ ਕਿ ਦੋਸਤੋ ਇਸ ਆਵਾਜ਼ ਨੂੰ ਇਸ ਗੱਲ ਨੂੰ ਲੋਕਾਂ ਤੱਕ ਲੈ ਕੇ ਚਲੀਏ ਤੇ ਸਰਕਾਰ ਨੂੰ ਵੀ ਮੈਂ ਕਹਿਣਾ ਚਾਹਣਾ ਕਿ ਜੇਕਰ ਇਸ ਤੁਸੀਂ ਦਬਾ ਕੇ ਲੋਕਾਂ ਨੂੰ ਲੋਕਾਂ ਦੀ ਆਵਾਜ਼ ਨੂੰ ਗਲਾ ਘੁੱਟਣਾ ਚਾਹੁੰਦੇ ਹੋ ਤੇ ਹੋਣਾ ਨਹੀਂ। ਅਖੀਰ ਲੋਕਾਂ ਦੇ ਸਾਹਮਣੇ ਝੁਕਣਾ ਪੈਣਾ ਹੈ। ਸਾਲ ਸਵਾ ਸਾਲ ਰਹੇਗਾ ਲੋਕਾਂ ਦੀ ਕਚਹਿਰੀ 'ਚ ਫੇਰ ਆਉਣਾ ਹੈ। ਜੇ ਲੋਕਾਂ ਨੇ ਸਵਾਲ ਕਰਨੇ ਨੇ ਸਵਾਲ ਪਹਿਲਾਂ ਹੀ ਬਹੁਤ ਨੇ ਤੁਹਾਡੇ ਤੇ ਆ ਕਿ ਨਵਾਂ ਸਵਾਲ ਹੋਰ ਖੜਾ ਹੋ ਰਿਹਾ ਹੈ ਕਿ ਤੁਸੀਂ ਜ਼ਬਰਦਸਤੀ ਗੰਦਾ ਪਾਣੀ ਪਿੰਡ ਦੇ ਵਿੱਚ ਦੀ ਢਗਾਉਣ ਲਈ ਬਜੇ ਦੋ ਇਹ ਸਵਾਲ ਹੋਣਗੇ ਤੇ ਫਿਰ ਉਦੋਂ ਇਹਦੇ ਇਸੇ ਦਾ ਰਿਜ਼ਲਟ ਵੀ ਭੁਗਤਣਾ ਪਏਗਾ ਸਕਦਾ ਸੋ ਇਹ ਵਿਜਿਤ ਹੋਣ ਵਾਲੀ ਗੱਲ ਛੱਡੇ ਸਰਕਾਰ ਆਪਦੀ ਬੰਦੀ ਰਿਸਪੋਨਸੀਬਿਲਟੀ ਜ਼ਿੰਮੇਵਾਰੀ ਨਿਭਾਉਂਦੀ ਹੋਈ ਉਸ ਗੰਦੇ ਪਾਣੀ ਦਾ ਆਲਟਰਨੇਟ ਹੈਗਾ ਹੋਰ ਰਸਤੇ ਹੈਗੇ ਨੇ ਉੱਥੋਂ ਦੀ ਪਾਣੀ ਕੱਢਣ ਦੀ ਕੋਸ਼ਿਸ਼ ਕਰੇ ਔਰ ਮੇਰੀ ਬੇਨਤੀ ਆ ਕਿ ਸਾਡੇ ਜਿਹੜੇ ਆਗੂ ਨੇ ਮਰਨ ਵਰਤੇ ਬੈਠੇ ਨੇ ਪੁਖਰ ਤਾਲ ਉੱਥੇ ਅੰਦਰ ਕਰੀ ਬੈਠਿਆ ਅਗਰ ਕਿਸੇ ਦਾ ਵੀ ਨੁਕਸਾਨ ਹੁੰਦਾ ਹੈ ਤਾਂ ਫਿਰ ਇਹ ਇੱਕ ਵੱਡੀ ਲੜਾਈ ਦਾ ਹੋਰ ਜਨਮ ਦਿੱਤਾ ਜਾਊਗਾ ਇਸ ਗੱਲ ਤੋਂ ਦੀ ਜ਼ਿੰਮੇਵਾਰ ਸਰਕਾਰ ਹੋਏਗੀ ਜੋ ਨੁਕਸਾਨ ਹੋਏਗਾ ਉਹ ਤੇ ਜ਼ਿੰਮੇਵਾਰ ਸਰਕਾਰ ਹੋਏਗੀ ਸੋ ਮੈਂ ਆਪ ਸਭ ਪੱਤਰਕਾਰ ਵੀਰਾਂ ਦੇ ਮਾਧਿਅਮ ਤੋਂ ਇਹ ਗੱਲ ਪੂਰੇ ਦੇਸ਼ ਦੇ ਵਿੱਚ ਲੋਕਾਂ ਤੱਕ ਲਿਜਾਣੀ ਚਾਹਣਾ ਸੀ ਅਰ ਅੱਜ ਮੈਨੂੰ ਇੱਥੇ ਇੰਨਾ ਹੋ ਗਿਆ ਹੈ ਕਿ ਆਪਣੀ ਆਵਾਜ਼ ਉਠਾਉਣ ਵਾਲੇ ਲੋਕਾਂ ਨੂੰ ਪੱਤਰਕਾਰਾਂ ਤੱਕ ਮਿਲਨ ਤੱਕ ਨਾ ਦਿੱਤਾ ਜਾਣਾ ਇਹ ਇੱਕ ਤਰ੍ਹਾਂ ਦਾ ਲੋਕਤੰਤਰ ਦਾ ਗਲਾ ਘੁੱਟਿਆ ਜਾ ਰਿਹਾ ਹੈ ਭਗਵੰਤ ਮਾਨ ਸਰਕਾਰ ਵੱਲੋਂ ਲੋਕਤੰਤਰ ਦਾ ਗਲਾ ਘੁੱਟਿਆ ਜਾ ਰਿਹਾ ਹੈ ਲੋਕਾਂ ਦੀ ਆਵਾਜ਼ ਦਬਾਈ ਜਾ ਰਹੀ ਹੈ ਬਠਿੰਡੇ ਦੇ ਵਿੱਚ ਇੱਕ ਨੌਜਵਾਨ ਦੀ ਜੋ ਖਬਰਾਂ ਨਿਕਲ ਕੇ ਬਾਹਰ ਆ ਰਹੇ ਨੇਆਂ ਦੀਆਂ ਨੇ ਪੋਸਟਮਾਰਟਮ ਤੋਂ ਜਿਹੇ ਜਿਹੀਆਂ ਖਬਰਸੇ ਜ਼ਾਹਰ ਹੋ ਰਹੇ ਨੇ ਕਿ ਪੁਲਿਸ ਕਸਟਡੀ ਦੇ ਵਿੱਚ ਆਦਮੀ ਦੀ ਮੌਤ ਹੋ ਗਈ ਔਰ ਉਹਨੂੰ ਵੀ ਅੱਜ ਘੱਟੇ-ਮਿੱਟੇ ਪਾਇਆ ਜਾ ਰਿਹਾ ਹੈ ਸੋ ਇਹ ਸਾਰੀਆਂ ਬੇਅਨਸਾਫੀਆਂ ਨੂੰ ਬਰਦਾਸ਼ਤ ਲੋਕ ਨਹੀਂ ਕਰਨਗੇ ਸੋ ਮੈਂ ਆਪ ਸਾਰੇ ਪੱਤਰਕਾਰਾਂ ਵੀਰਾਂ ਨੂੰ ਟਿੱਕਰ ਇਹ ਗੱਲ ਲਿਜਾਣੀ ਚਾਹੁੰਦਾ ਸੀ ਕਿ ਦੋਸਤੋ ਸਾਨੂੰ ਇੱਥੇ ਅੱਜ ਤੁਹਾਡੇ ਤੱਕ ਪਹੁੰਚਣ ਤੋਂ ਵੀ ਰੋਕ ਲਾਈ ਜਾ ਰਹੀ ਹੈ ਕਿ ਪੱਤਰਕਾਰਾਂ ਤੱਕ ਪਹੁੰਚ ਕੇ ਵੀ ਇਹ ਜਥੇਬੰਦੀ ਆਪਣੀ ਗੱਲ ਨਾ ਰੱਖੇ ਪਰ ਮੈਂ ਤੁਹਾਨੂੰ ਸਭ ਨੂੰ ਮੇਰੀ ਅਪੀਲ ਹੈ ਇਹ ਕੱਲ ਨੂੰ ਲੋਕਾਂ ਤੱਕ ਲੈ ਕੇ ਚਲੀ ਗਏ ਲੋਕਾਂ ਨੂੰ ਇਹ ਕੱਲ ਦਾ ਸਨਿਆਹ ਦੇ ਗਏ ਔਰ ਸਰਕਾਰ ਨੇ ਚੇਤਾਵਨੀ ਦੇਈ ਹੈ ਨਾਲ ਮਿਲ ਕੇ ਕਿ ਇਹ ਤਕੇਸ਼ਾਈ ਇਹ ਬੇਇਨਸਾਫੀ ਬਰਦਾਸ਼ਤ ਨਹੀਂ ਕੀਤੀ ਜਾਏਗੀ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ